ਅਮਰਜੀਤ ਦਾ ਫੋਨ ਤਾਂ ਆ ਰਿਹਾ।
ਆ ਰਿਹਾ ਉਹ ਜੀ।
ਕਹਿੰਦਾ ਮੈਂ ਪਹੁੰਚ ਗਿਆ। ਬੇਟੀਆ, ਕਿਹੜੀ ਕਲਾਸ ਚ ਪੜ੍ਹਦੀ ਹੈ ਤੂੰ?
ਮੈਂ ਜੀ BA first year ਕਰਦੀ।
ਕੀ ਹਾਲ ਹੈ ਮੁੰਡੇ? ਹਾਂ, ਚੈੱਕ ਕਰਾ ਕੇ ਵੈਸੇ ਕਰਾ ਦਿਓ RTGS। RTGS ਵਿੱਚ ਕਰਵਾਓ, ਉਹ ਜ਼ਿਆਦਾ ਬੈਟਰ। ਹੈਲੋ, ਕਿਉਂਕਿ ਅਸੀਂ ਮੰਡੇ ਨੂੰ ਹੁੰਦੀ ਨਹੀਂ। ਲੈ ਕੇ ਆਏ ਇਹ ਸਾਰੇ ਦੋਸਤ ਇਹਨਾਂ ਦੇ।
ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ, ਕਰਨਾ ਚਾਹੀਦਾ ਜੀ।
ਨਹੀਂ, ਐਫਰਟ ਤਾਂ ਤੁਸੀਂ ਕੀਤੇ ਦੇਖੋ ਸਾਰਿਆਂ ਨੇ ਰਲ ਕੇ, ਕਿਉਂਕਿ ਜੇ ਗੱਲ ਹਾਈਲਾਈਟ ਨਾ ਹੁੰਦੀ ਜੀ ਫਿਰ ਨਹੀਂ ਹੋਣਾ।
ਸਭ ਤੋਂ ਜ਼ਿਆਦਾ ਧੰਨਵਾਦ ਤਾਂ ਅਮਨ ਜੀ।
ਨਹੀਂ ਅਮਨ, ਹਾਂ, ਇਹ ਵੈਸੇ ਗੱਲ ਬਹੁਤ ਵਧੀਆ ਜੀ ਇਹਦਾ।
ਕਿੰਨਾ ਉਹ ਕੀਤਾ ਵੀ ਅਸੀਂ ਤਾਂ ਜਾਣਦੇ ਹੀ ਨਹੀਂ ਸੀਗੇ ਵੀ ਉੱਥੇ ਵੀ ਇਹ ਸੀ।
ਨਹੀਂ, ਤੁਸੀਂ ਐਂ ਕਰੋ, ਆ ਜਾਓ ਸਾਰੇ, ਆ ਜਾਓ।
ਸਾਰੇ ਆ ਜਾਓ ਜੀ, ਆ ਜਾਓ ਜੀ, ਆ ਜਾਓ। ਕੀ ਹਾਲ ਹੈ? ਵਧੀਆ ਜੀ। ਇੱਕ ਮਿੰਟ, ਇੱਧਰ ਵੀ ਦੇਖਿਓ ਜੀ। ਠੀਕ ਹੈ।
ਨਹੀਂ, ਨਹੀਂ, ਸਾਡੇ ਪਰਿਵਾਰ ਦੇ ਮੈਂਬਰ ਹੈ।
ਪਹਿਲਾਂ ਆਪਣੇ ਮੰਮੀ ਪਾਪਾ ਨੂੰ ਮੱਥਾ ਟੇਕਦੇ ਸੀ, ਉਹਨਾਂ ਦੀ ਆਸ਼ੀਰਵਾਦ ਨਾਲ ਸਾਰੇ ਆਏ ਤੇਰੇ ਕੋਲ। They are thankful to her.
ਸਾਡਾ ਉਹ ਕੀਤਾ।
ਰੱਬ ਨਾ ਕਰੇ ਦਿਨ ਆਵੇ ਕਿਤੇ।
ਬਸ ਮੰਨ ਲਓ ਕਰਨਾ।
ਚੱਲ ਸ਼ਾਬਾਸ਼।
ਕੋਈ ਨਹੀਂ, ਅਸੀਂ ਵੀ ਮੰਮੀ ਪਾਪਾ ਹੀ ਆ ਤੇਰੇ।
ਕੋਈ ਨਹੀਂ।
ਸਾਰਾ ਸ਼ਹਿਰ ਤੇਰੇ ਨਾਲ ਹੁਣ ਮਾਂ ਬਾਪ।
ਬਸ ਜਜ਼ਬਾ ਰੱਖੋ, ਆਪਾਂ ਕਿਸੇ ਹੋਰ ਦੀ ਹੈਲਪ ਕਰਨੀ ਹੈ, ਰੱਬ ਨਾ ਕਰੇ ਕਿਸੇ ਨੂੰ ਹੋਵੇ ਨਾ, ਜਦੋਂ ਆਪਾਂ ਸਮਰਿੱਧ ਹੋ ਜਾਵਾਂਗੇ।
ਸਗੋਂ ਤੁਸੀਂ ਕਿੰਨੇ ਸਟਰੋਂਗ ਹੋ ਕੇ ਜੰਗ ਜਿੱਤੀ ਆ, ਹਨਾ? ਅੱਜ ਕੱਲ੍ਹ ਕਈ ਲੋਕ ਅੰਦਰ ਹੀ ਘੁੱਟੀ ਜਾਂਦੇ।
ਹੁਣ ਅਫਸਰ ਬਣ ਕੇ ਆਣਾ ਵੱਡਾ ਆਪਾਂ, ਠੀਕ ਹੈ ਨਹੀਂ? ਪੜ੍ਹਾਈ ਕਰਕੇ, ਹਾਂ, ਲਾਇਕ ਬਣਨਾ, ਮੰਮੀ ਡੈਡੀ ਦਾ ਨਾਮ ਉੱਚਾ ਕਰਨਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿੰਨਾ ਮਿਲ ਕੇ ਸਾਰਿਆਂ ਨੇ ਇੰਨਾ ਸਾਥ ਦਿੱਤਾ ਸਾਡਾ, ਨਹੀਂ ਤਾਂ ਅਸੀਂ ਇੱਥੇ ਘਰ 'ਚ ਨਾ ਬੈਠੇ।
ਨਹੀਂ,
ਗਿੱਲ ਸਾਹਿਬ, 2-3 ਦਿਨ ਤੋਂ ਨਾ ਜਿਹੜੀ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਸੀਗੀ, ਦੀਪ ਹੋਮ ਦੇ MD Ravinder Singh ਰੋਕੀ ਤੇ ਆਪਣਾ ਮਨਜੀਤ ਸਿੰਘ ਰਿੰਕੂ ਜੀ, ਪੂਰੀ ਟੀਮ ਇਹਨਾਂ ਦੇ ਵੱਲੋਂ ਤੁਹਾਡਾ ਹੀ ਕਿਹਾ ਕਿ ਤੁਹਾਡੇ ਹੱਥੋਂ ਚੈੱਕ ਦਵਾਇਆ ਜਾਏਗਾ, ਤਾਂ ਤੁਸੀਂ ਕੀ ਕਹੋਗੇ?
ਅੱਜ ਗੁਰਪੁਰਬ ਦਾ ਦਿਨ ਹੈ ਨਾਲੇ।
ਦੇਖੋ ਜੀ, ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਾਰੇ ਐਫਰਟਸ ਦੇਖੋ, ਅਮਨ ਜੀ, ਕਮਨ ਜੀ ਤੇ ਸਰਬਜੀਤ ਮੈਮ, ਸਾਰਿਆਂ ਨੇ ਇਹਨੂੰ, ਤੁਸੀਂ ਸਾਰਿਆਂ ਨੇ ਰਲ ਕੇ, ਖਾਸ ਕਰਕੇ ਪ੍ਰੈਸ ਵਾਲਿਆਂ ਨੇ ਵੀ ਇਹਨੂੰ ਹਾਈਲਾਈਟ ਕੀਤਾ। ਜਦੋਂ ਵੀਡੀਓ ਵਾਇਰਲ ਹੋਈ ਤਾਂ ਸਭ ਨੇ ਦੇਖਿਆ, ਜਿਹੜੇ ਫਿਰ ਦਿਲ 'ਚ ਹਮਦਰਦੀ ਰੱਖਦੇ ਨੇ ਲੋਕ ਸਮਾਜ ਸੇਵਾ ਦੀ, ਤੇ ਉਹ ਲੋਕ ਫਿਰ ਅੱਗੇ ਆਏ, ਜਿਹਦੇ 'ਚ ਕਿ ਉਸ ਦਿਨ ਵੀ ਦੇਖੋ ਕਾਫੀ ਪੈਸਾ ਮਤਲਬ ਅਕਾਊਂਟ 'ਚ ਵੀ ਲੋਕਾਂ ਨੇ ਪਾਇਆ। ਮੇਰੇ ਇੱਕ ਦੋਸਤ ਨੇ ਜਸਵੀਰ ਸਿੰਘ ਗਿੱਲ, ਹਾਂਗਕਾਂਗ, ਤੇ ਉਹ ਮੋਗੇ ਡਿਸਟ੍ਰਿਕਟ ਦੇ ਨੇ, ਤੇ ਉਹਨਾਂ ਨੇ ਕਿਤੇ ਉੱਥੇ ਤੁਹਾਡੀ ਵਾਇਰਲ ਵੀਡੀਓ ਦੇਖੀ, ਉੱਥੋਂ ਉਹਨਾਂ ਨੇ ਲੱਖ ਰੁਪਏ ਉਹਨਾਂ ਨੇ ਸਿੱਧਾ ਅਕਾਊਂਟ 'ਚ ਪਾਇਆ। ਤੇ ਇਹੀ ਉਹਦੇ 'ਚ ਆਪਣੇ ਦੀਪ ਹੋਮ ਤੋਂ ਸਰ ਰਵਿੰਦਰ ਸਿੰਘ ਜੀ, ਰੌਕੀ ਜੀ ਤੇ ਇਹਨਾਂ ਦੀ ਸਾਰੀ, ਇਹਨਾਂ ਦੇ ਦੋਸਤ, ਇਹਨਾਂ ਦੇ ਨਾਲ ਸਾਰੀ ਟੀਮ ਅੱਜ ਇਹ 2 ਲੱਖ ਦਾ ਚੈੱਕ ਅੱਜ ਇਹ ਲੈ ਕੇ ਆਏ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਦਿਲੋਂ ਪਰਿਵਾਰ ਦੀ ਤਰਫ ਤੇ ਵੀ ਜਿਨ੍ਹਾਂ ਨੇ ਕਿ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ, ਕਿਉਂਕਿ ਇਹ ਚੀਜ਼ਾਂ ਸਮਾਜ ਦੇ ਵਿੱਚ ਸਾਡਾ ਫਰਜ਼ ਬਣਦਾ ਵੀ ਜੇ ਪ੍ਰਮਾਤਮਾ ਨੇ ਸਾਨੂੰ ਕਿਤੇ ਸਮਰੱਥ ਬਣਾਇਆ ਹੈ ਕਿਸੇ ਚੀਜ਼ ਲਈ, ਤਾਂ ਸਾਨੂੰ ਰਲ ਕੇ ਸਮਾਜ ਦੀ ਸੇਵਾ ਕਰਨੀ ਚਾਹੀਦੀ। ਕਿਸੇ ਵੀ ਲੋੜਵੰਦ ਨੂੰ ਲੋੜ ਪੈਂਦੀ ਹੈ ਤਾਂ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਸੋ ਇੱਕ ਚੀਜ਼ ਦੀ ਮੈਨੂੰ ਖੁਸ਼ੀ ਵੀ ਹੈ ਵੀ ਸਾਡਾ ਖਰੜ ਦੇ ਵਿੱਚ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਤੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਲਈ ਅੱਗੇ ਆਏ ਨੇ। ਸੋ ਅੱਗੇ ਵੀ ਕਿਸੇ ਲੋੜਵੰਦ ਨੂੰ ਕੋਈ ਲੋੜ ਹੋਏਗੀ ਤਾਂ ਮੈਨੂੰ ਉਮੀਦ ਹੈ ਵੀ ਇਹ ਸਾਰਾ ਗਰੁੱਪ ਐਦਾਂ ਹੀ ਜਿਹੜੀ ਉਹ ਹੈਲਪ ਕਰਦਾ ਰਹੇ।
ਰਵਿੰਦਰ ਸਿੰਘ ਰਿੰਕੂ ਜੀ, ਆਪਣਾ ਰੋਕੀ ਭਾਜੀ ਦਾ ਸਪੈਸ਼ਲ ਫੋਨ ਆਇਆ, ਕਹਿੰਦੇ ਆਪਾਂ ਗਿੱਲ ਸਾਹਿਬ ਦੇ ਹੱਥੋਂ ਹੀ ਦਵਾਉਣਾ, ਬੜੇ ਬੜੱਪਨ ਦਿਆ ਜੀ ਤੁਹਾਨੂੰ ਇਸ ਚੀਜ਼ ਦੇ ਬਾਰੇ।
ਉਹ ਇਹਨਾਂ ਦਾ ਬੜਾਪਨ ਹੈ ਜੀ, ਇਹ ਸਾਡੇ ਦੋਸਤ ਨੇ ਜੀ, ਇਹਨਾਂ ਦਾ ਬੜਾਪਨ ਹੈ, ਪਰ ਇਹ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ ਹੈ। ਆਪਾਂ ਹੋਰ ਬਥੇਰੇ ਕੰਮਾਂ 'ਚ ਪੈਸੇ ਖਰਚ ਕਰਦੇ ਹਾਂ, ਇਹ ਬਹੁਤ ਵੱਡਾ ਉਪਰਾਲਾ ਹੈ।
ਸਾਰੀ ਕਹਿ ਦਿੱਤੀ ਹੈ ਜੀ, ਮੇਰੇ ਕੋਲ ਤਾਂ ਕੋਈ ਅਲਫਾਜ਼ ਨਹੀਂ ਹੈ। ਗਿੱਲ ਸਾਹਿਬ ਖੜੇ ਨੇ, ਬਹੁਤ ਸਤਿਕਾਰਯੋਗ ਨੇ ਸਾਡੇ ਜੀ। ਜੋ ਇਹਨਾਂ ਨੇ ਕਿਹਾ ਹੈ, ਅਸੀਂ ਤਾਂ ਇਹਨਾਂ ਦੇ ਪਿੱਛੇ ਪਿੱਛੇ ਚੱਲਣ ਵਾਲੇ ਆ ਜੀ। ਜੋ ਇਹ ਕਰਦੇ ਨੇ, ਸਾਨੂੰ ਸੇਧ ਦਿੰਦੇ ਨੇ ਤੇ ਸਮਾਜ ਨੂੰ ਤੇ ਸ਼ਹਿਰ ਨੂੰ ਵੀ ਸੇਧ ਦਿੰਦੇ ਨੇ ਜੀ। ਵਧੀਆ ਨੇਤਾ ਦੇ ਨਾਲ ਨਾਲ ਵਧੀਆ ਇਨਸਾਨ ਵੀ ਨੇ ਜੀ, ਬਹੁਤ ਵਧੀਆ। ਤੇ ਜਿੰਨਾ ਇਹਨਾਂ ਨੇ ਸਾਨੂੰ ਸੇਧ ਦਿੱਤੀ, ਉਸ ਹਿਸਾਬ ਨਾਲ ਅਸੀਂ ਅੱਜ ਇੱਥੇ ਪਹੁੰਚੇ ਹਾਂ ਜੀ।
ਢਿੱਲੋਂ ਸਾਹਿਬ, ਤੁਸੀਂ ਵੀ ਬੜਾ ਉਪਰਾਲਾ ਕੀਤਾ, ਪਹੁੰਚਦੇ ਹੋ ਹਰ ਜਗ੍ਹਾ।
ਮੈਂ ਤਾਂ ਇਹੀ ਕਹਿਣਾ ਜੀ ਬਈ ਦੇਖੋ, ਟਾਟਾ ਕੈਪੀਟਲ ਵਾਲਿਆਂ ਨੇ ਸੋਚਿਆ ਸੀ ਵੀ ਬੱਚਿਆਂ ਦੇ ਸਿਰ ਤੋਂ ਛੱਤ ਖੋਹ ਲਈ ਅਸੀਂ। ਉਹਨਾਂ ਨੇ ਸੋਚਿਆ ਵੀ ਇਹਨਾਂ ਕੋਲ ਕਮਾਉਣ ਵਾਲਾ ਤਾਂ ਕੋਈ ਹੈ ਨਹੀਂ, ਅਸੀਂ ਆਪਣਾ ਆਪਣਾ ਕਰਕੇ ਇਹਨੂੰ ਦੱਬ ਲਈਏ ਮਕਾਨ ਨੂੰ। ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਸਾਰਾ ਸ਼ਹਿਰ ਨਾਲ ਖੜ ਜੂਗਾ ਆ ਕੇ ਇਹਨਾਂ ਦੇ। ਪਰ ਸਾਰਾ ਸ਼ਹਿਰ ਨਾਲ ਖੜਿਆ, ਰੋਕੀ ਜੀ ਖੜੇ ਨੇ, ਗਿੱਲ ਸਾਹਿਬ ਖੜੇ ਨੇ, ਅਮਨ ਜੀ ਨੇ ਉਪਰਾਲਾ ਕੀਤਾ, ਸਰਬਜੀਤ ਮੈਡਮ ਨੇ, ਸਾਰੇ ਸ਼ਹਿਰ ਹੀ ਖੜ ਗਿਆ ਜੀ ਆ ਕੇ ਤਕਰੀਬਨ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਆਮ ਆਦਮੀ ਵਾਲੇ ਵੀ ਆਏ, ਅਕਾਲੀ ਦਲ ਵਾਲੇ ਵੀ ਆਏ, ਬੀਜੇਪੀ ਵਾਲੇ ਵੀ ਆਏ, ਸਾਰੇ ਆਏ ਜੀ ਇੱਥੇ। ਪਰ ਇੱਕ ਮੈਂ ਇੱਥੇ ਇਹ ਵੀ ਕਹਿ ਦਿੰਦਾ ਵੀ ਸਾਰਿਆਂ ਨੇ ਤਾਂ ਸਾਥ ਦੇਤਾ, ਜਿਹੜੀ ਮੌਜੂਦਾ ਸਰਕਾਰ ਆ ਨਾ, ਉਹਨੇ ਬਾਂਹ ਨਹੀਂ ਅੱਜ ਤੱਕ ਆ ਕੇ ਫੜੀ। ਸਾਡੇ ਐਮਐਲਏ ਸਾਹਿਬ ਮੈਡਮ ਨੇ, ਉਹਨਾਂ ਨੂੰ ਆਉਣਾ ਚਾਹੀਦਾ ਸੀ। ਉਹਨਾਂ ਦਾ ਕੋਈ ਹੋਰ ਬੰਦਾ ਆ ਕੇ ਦੱਸਦਾ ਵੀ ਭਾਈ ਅਸੀਂ ਆਹ ਤੁਹਾਡੀ ਹੈਲਪ ਕਰਦੇ ਆ, ਉਹਨਾਂ ਚੋਂ ਕੋਈ ਨਹੀਂ ਆਇਆ ਜੀ।
ਪਰ ਅੱਜ ਖਰੜ ਦੀ ਏਕਤਾ ਅੱਗੇ ਆਈ ਹੈ।
ਖਰੜ ਦੀ ਏਕਤਾ, ਮੈਂ ਤਾਂ ਉਹੀ ਤਾਂ ਮੈਂ ਕਹਿੰਦਾ ਸਾਰੇ ਖੜੇ ਨੇ ਏਕਤਾ ਲਈ।